ਅੰਮ੍ਰਿਤ ਬਾਣੀ ਦੱਸਦੀ ਹੈ, ਸ਼ਿਵਾ ਨੇ ਬਾਹੋਂ ਪਕੜ ਕੇ ਰਿਖੀ ਜੀ ਨੂੰ ਵਰਮੀ ਵਿੱਚੋਂ ਬਾਹਰ ਕੱਢ ਦਿੱਤਾ ਤੇ ਮਨ ਮੁੜ ਕੇ ਫੇਰ ਉਸੇ ਲਗਨ ਵਿੱਚ ਆ ਗਿਆ। ਰਿਖੀ ਭਾਰਦਵਾਜ ਜੀ ਵਰਮੀਆਂ ਛੱਡ ਕੇ ਵਾਲਮੀਕ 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 ਕਰਦੇ ਕਰਦੇ ਇੱਕ ਬਹੁਤ ਉੱਚੀ ਜਗ੍ਹਾ ਕੋਲ ਚਲੇ ਜਾਂਦੇ ਹਨ। ਇੱਥੇ ਥੱਲੇ ਬੈਠੇ ਰਿਖੀ ਜੀ ਨੂੰ ਬਹੁਤ ਜਾਸਤੀ ਨੀਂਦ ਆ ਜਾਂਦੀ ਹੈ ਤੇ ਜਦੋਂ ਕੁਝ ਅਰਸੇ ਤੋਂ ਬਾਅਦ ਉਸ ਨੂੰ ਜਾਗ ਆਈ, ਉੱਠ ਕੇ ਉੱਥੋਂ ਤੁਰ ਜਾਂਦਾ ਹੈ। ਜਗ੍ਹਾ ਜਗ੍ਹਾ ਪਰ ਬ੍ਰਹਮਾ ਜੀ ਦਾ ਸਥਾਨ ਦੀ ਢੂੰਡ ਕਰਦਾ ਫਿਰਦਾ ਹੈ। ਜੋ ਬ੍ਰਹਮਾ ਦੇ ਅਸਥਾਨ ਦਾ ਕੋਈ ਵੀ ਪਤਾ ਨਾ ਲੱਗਾ, ਬਹੁਤ ਜਾਸਤੀ ਥੱਕ ਕੇ ਇੱਕ ਜਗ੍ਹਾ ਪਰ ਬੈਠ ਜਾਂਦਾ ਹੈ। ਉਸਦੇ ਮਨ ਵਿੱਚ ਇਹ ਵਿਚਾਰ ਪ੍ਰਗਟ ਹੁੰਦੀ ਹੈ ਕਿ ਹੇ ਮਨਾ, ਤੇਰੇ ਕੋਲ ਪਾਰਬਤੀ ਦਾ ਮੁੰਦਰਾ ਹੈ, ਉਸ ਨਾਲ ਉੜ ਕੇ ਤੂੰ ਨਿਰੰਕਾਰ ਦੇ ਦੇਸ਼ ਜਾ ਸਕਦਾ ਹੈ। ਉਹ ਮੁੰਦਰਾ ਤਾਂ ਖੰਡਾ ਬ੍ਰਹਮੰਡਾਂ ਵਿੱਚ ਜਾ ਸਕਦਾ ਹੈ। ਜੇ ਨਿਰੰਕਾਰ ਆ ਕੇ ਤੈਨੂੰ ਨਹੀਂ ਮਿਲਦਾ, ਤੂੰ ਹੀ ਉਸ ਨੂੰ ਚੱਲ ਮਿਲ। ਆਪ ਜਾਣ ਨਾਲ ਨਿਰੰਕਾਰ ਜੀ ਦਾ ਜਾਸਤੇ ਸਤਿਕਾਰ ਹੋਵੇਗਾ। ਇਸ ਮੁੰਦਰੇ ਵਿੱਚ ਤਾਂ ਬੇਅੰਤ ਗੁਣ ਹਨ। ਜਿਸ ਵਕਤ ਭਾਰਦਵਾਜ ਜੀ ਨੇ ਆਪਣੇ ਮਨ ਵਿੱਚ ਇਸ ਤਰ੍ਹਾਂ ਕਰਕੇ ਬੜੀ ਸੁੰਦਰ ਵਿਚਾਰ ਕੀਤੀ ਤੇ ਸ਼ਿਵਾ ਨੂੰ ਭਾਰਦਵਾਜ ਜੀ ਦੀ ਇਹ ਬਾਣੀ ਸਰਵਣ ਹੋ ਗਈ। ਪਾਰਵਤੀ ਦੇ ਕੰਨ ਪਈ, ਕਿ ਭਾਰਦਵਾਜ ਜੀ ਇਸ ਮੁੰਦਰੀ ਨੂੰ ਉੱਡਣ ਖਟੋਲਾ ਬਣਾ ਕੇ ਆਪ ਹੀ ਨਿਰੰਕਾਰ ਦੇ ਕੋਲ ਜਾਣਾ ਲੋੜ ਰਿਹਾ। ਇਹ ਮੁੰਦਰਾ ਸੱਚ ਮੁੱਚ ਹੀ ਇਸ ਨੂੰ ਉੱਥੇ ਪਹੁੰਚਾ ਦੇਵੇਗਾ। ਸ਼ਿਵ ਜੀ ਮਹਾਰਾਜ ਪਾਰਵਤੀ ਜੀ ਨੂੰ ਕਹਿਣ ਲੱਗਾ ਕਿ ਹੇ ਪਾਰਵਤੀ, ਜੋ ਤੈਂ ਮੁੰਦਰਾ ਭਾਰਦਵਾਜ ਨੂੰ ਦਿੱਤਾ ਹੈ, ਉਸ ਮੁੰਦਰੀ ਨੂੰ ਉੱਡਣ ਖਟੋਲਾ ਬਣਾ ਕੇ ਬੈਕੁੰਠ ਲੋਕ ਵਿੱਚ ਜਾਣ ਨੂੰ ਵਿਚਾਰ ਕਰ ਰਿਹਾ ਹੈ। ਹੇ ਪਾਰਵਤੀ, ਤੂੰ ਭਾਰਦਵਾਜ ਨੂੰ ਉਹ ਮੁੰਦਰਾ ਨਹੀਂ ਦੇਣਾ ਸੀ। ਜੇ ਰਿਖੀ ਜੀ ਉਸ ਮੁੰਦਰੀ ਨਾਲ ਬੈਕੁੰਠ ਲੋਕ ਵਿੱਚ ਚਲਾ ਗਿਆ ਤੇ ਭਗਵਾਨ ਵਾਲਮੀਕ ਦਇਆਵਾਨ ਜੀ ਦੁਨੀਆ ਵਿੱਚ ਪ੍ਰਗਟ ਨਹੀਂ ਹੋਣਗੇ। ਰਿਖੀ ਭਾਰਦਵਾਜ ਜੀ ਦੀ ਭਗਤੀ ਵੀ ਬਹੁਤ ਜਾਸਤੀ ਹੋ ਚੁੱਕੀ ਹੈ, ਉਹ ਜ਼ਰੂਰ ਬੈਕੁੰਠ ਲੋਕ ਵਿੱਚ ਚਲਾ ਜਾਏਗਾ। ਹੇ ਪਾਰਵਤੀਏ, ਉਸ ਰਿਖੀ ਜੀ ਨੂੰ ਤਾਂ ਆਪਣੀ ਭਗਤੀ ਦੇ ਤੇਜ ਪ੍ਰਤਾਪ ਦਾ ਪਤਾ ਹੀ ਨਹੀਂ, ਉਹ ਤਾਂ ਸੰਦ ਹੀ ਉੱਡ ਕੇ ਬੈਕੁੰਠ ਲੋਕ ਵਿੱਚ ਜਾ ਸਕਦਾ ਹੈ। ਨਾ ਅਸੀਂ ਉਸ ਨੂੰ ਇਹ ਗੱਲ ਦੱਸਣੀ ਹੈ। ਪਾਰਵਤੀਏ, ਜੇ ਰਿਖੀ ਭਾਰਦਵਾਜ ਬੈਕੁੰਠ ਲੋਕ ਵਿੱਚ ਚਲਾ ਗਿਆ ਤਾਂ ਨਾਰਦ ਮੁਨੀ ਜੀ ਦੀ ਸਭ ਸਕੀਮ ਨਸ਼ਟ ਹੋ ਜਾਵੇਗੀ। ਜਿੰਨਾ ਚਿਰ ਪ੍ਰਭੂ ਵਾਲਮੀਕ ਦਇਆਵਾਨ ਜੀ ਦੁਨੀਆ ਵਿੱਚ ਆ ਕੇ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਨਾ ਰਚੇ, ਓਨਾ ਚਿਰ ਦੁਨੀਆ ਵਿੱਚ ਵਿਸ਼ਨੂੰ ਜੀ ਪ੍ਰਗਟ ਨਹੀਂ ਹੋ ਸਕਦੇ। ਪਾਰਵਤੀ ਜੀ ਵੀ ਆਪਣੇ ਮਨ ਵਿੱਚ ਵਿਚਾਰ ਕਰਨ ਲੱਗੇ ਕਿ ਜੋ ਕੋਈ ਸ਼ਿਵ ਜੀ ਕਹਿ ਰਹੇ ਹਨ ਸੋ ਸਭ ਕੁਝ ਸੱਤ ਹੈ। ਪਾਰਵਤੀ ਸ਼ਿਵ ਜੀ ਨੂੰ ਕਹਿਣ ਲੱਗੇ ਕਿ ਜੇਕਰ ਇਸ ਤਰ੍ਹਾਂ ਹੈ ਤੇ ਆਪਣਾ ਮੁੰਦਰਾ ਭਾਰਦਵਾਜ ਜੀ ਪਾਸੋਂ ਵਾਪਸ ਆਪਣੇ ਕੋਲ ਮੰਗਵਾ ਲੈਂਦੀ ਹਾਂ। ਜਿਸ ਵਕਤ ਪਾਰਵਤੀ ਨੇ ਸ਼ਿਵਾ ਨੂੰ ਇਸ ਤਰ੍ਹਾਂ ਕਹਿਤਾ, ਸ਼ਿਵ ਜੀ ਪਾਰਵਤੀ ਨੂੰ ਕਹਿਣ ਲੱਗੇ ਕਿ ਹੇ ਪਾਰਵਤੀਏ, ਤੂੰ ਆਪੇ ਹੀ ਸੋਚ ਲੈ ਕਿਸ ਗੱਲ ਵਿੱਚ ਨਫਾ ਹੈ ਤੇ ਕਿਸ ਗੱਲ ਵਿੱਚ ਨੁਕਸਾਨ ਹੈ। ਤੈਨੂੰ ਵੀ ਸਾਰੇ ਨਰਗਣ ਸੁਰਗਣ ਦੀ ਖਬਰੰਤ ਹੈ। ਜਦੋਂ ਸ਼ਿਵਾ ਨੇ ਪਾਰਵਤੀ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਉਸੇ ਵਕਤ ਮਾਂ ਪਾਰਵਤੀ ਅੰਤਰ ਧਿਆਨ ਹੋ ਕੇ ਬੈਠ ਜਾਂਦੀ ਹੈ ਤੇ ਆਪਣੇ ਦੋਨੋਂ ਪਲਕਾਂ ਪ੍ਰਭੂ ਵਾਲਮੀਕ ਦਇਆਵਾਨ ਦੇ ਚਰਨਾਂ ਨਾਲ ਜੋੜ ਦਿੱਤੀਆਂ ਤੇ ਹਰੀਓਮ ਸਤਨਾਮ, ਹਰੀਓਮ ਸਤਨਾਮ, ਹਰੀਓਮ ਸਤਨਾਮ, ਹਰੀਓਮ ਸਤਨਾਮ ਆਪਣੇ ਮੁਖ ਵਿੱਚੋਂ ਸ਼ਬਦ ਕਰਨ ਲੱਗ ਜਾਂਦੀ ਹੈ ਤੇ ਕਹਿਣ ਲੱਗੀ ਕਿ ਹੇ ਮੇਰੇ ਮੁੰਦਰੇ, ਜਿਸ ਦਾ ਤੂੰ ਹੈ, ਮੁੜ ਕੇ ਵਾਪਸ ਉਸੇ ਕੋਲ ਆ ਜਾ। ਜਿਸ ਵਕਤ ਜਗਤ ਮਾਤਾ ਪਾਰਵਤੀ ਜੀ ਨੇ ਇਸ ਤਰ੍ਹਾਂ ਕਰਕੇ ਆਵਾਜ਼ ਕੀਤੀ ਤਾਂ ਉਹ ਮੁੰਦਰਾ ਇੱਕ ਦਮ ਮਾਂ ਪਾਰਵਤੀ ਜੀ ਦੇ ਕੋਲ ਆ ਗਿਆ ਤੇ ਮਾਂ ਪਾਰਵਤੀ ਨੇ ਉਸ ਮੁੰਦਰੇ ਨੂੰ ਕਈ ਵਾਰ ਆਪਣੇ ਮੱਥੇ ਨਾਲ ਲਾ ਕੇ ਚੁੰਮ ਕੇ ਆਪਣੀ ਉਂਗਲ ਵਿੱਚ ਪਾ ਲਿਆ। ਜਿਸ ਵਕਤ ਉਹ ਮੁੰਦਰਾ ਰਿਖੀ ਭਾਰਦਵਾਜ ਜੀ ਨੇ ਉਹਨਾਂ ਦੇ ਕੋਲੋਂ ਚਲਾ ਗਿਆ ਤਾਂ ਭਾਰਦਵਾਜ ਨੂੰ ਬੜੀ ਭਾਰੀ ਗਮੀ ਹੋ ਗਈ ਤੇ ਮੁੰਦਰੇ ਨੂੰ ਇੱਧਰ ਉੱਧਰ ਢੂੰਡਣ ਲੱਗਾ। ਮੁੰਦਰਾ ਉਸ ਨੂੰ ਕਿੱਥੋਂ ਲੱਭਣਾ ਸੀ? ਜਿਸ ਦਾ ਉਹ ਮੁੰਦਰਾ ਸੀ, ਵਾਪਸ ਮੁੜ ਕੇ ਉਸੇ ਪਾਸ ਚਲਾ ਗਿਆ। ਰਿਖੀ ਭਾਰਦਵਾਜ ਉਸ ਮੁੰਦਰੇ ਨੂੰ ਲੱਭਦਾ ਫਿਰਦਾ ਹੈ, ਘੜੀ ਘੜੀ ਇਸ ਤਰ੍ਹਾਂ ਕਹਿ ਰਿਹਾ ਹੈ, ਪਤਾ ਨਹੀਂ ਮੁੰਦਰਾ ਕਿੱਥੇ ਡਿੱਗ ਪਿਆ ਹੈ, ਕਿਤਨੇ ਮੇਰੇ ਮੰਦਰੇ ਭਾਗ ਹਨ ਜਿਸ ਕੋਲੋਂ ਐਸੀ ਕੀਮਤੀ ਦਾਤ ਚਲੀ ਗਈ ਹੈ। ਉਸ ਮੁੰਦਰੇ ਨਾਲ ਤਾਂ ਮੈਂ ਬੈਕੁੰਠ ਲੋਕ ਵਿੱਚ ਜਾ ਸਕਦਾ ਸੀ। ਮੁੰਦਰਾ ਮੇਰੇ ਕੋਲੋਂ ਪਤਾ ਨਹੀਂ ਕਿੱਥੇ ਡਿੱਗ ਪਿਆ ਹੈ। ਰਿਖੀ ਜੀ ਨੂੰ ਇਹ ਨਹੀਂ ਪਤਾ ਕਿ ਉਹ ਮੁੰਦਰਾ ਮਾਂ ਪਾਰਵਤੀ ਜੀ ਦੇ ਕੋਲ ਚਲਾ ਗਿਆ ਹੈ। ਭਾਰਦਵਾਜ ਜੀ ਨੇ ਉਸ ਮੁੰਦਰੇ ਨੂੰ ਜਗ੍ਹਾ ਜਗ੍ਹਾ ਪਰ ਬੜਾ ਢੂੰਡਿਆ, ਪਰ ਉਹ ਮੁੰਦਰਾ ਉਸ ਨੂੰ ਨਾ ਲੱਭਾ। ਮੁੰਦਰਾ ਉਸ ਨੂੰ ਕਿੱਥੋਂ ਲੱਭਣਾ ਸੀ, ਜਦੋਂ ਉਹ ਮੁੰਦਰਾ ਮਾਂ ਪਾਰਵਤੀ ਦੇ ਕੋਲ ਚਲਾ ਗਿਆ ਸੀ। ਰਿਖੀ ਭਾਰਦਵਾਜ ਤਰ੍ਹਾਂ ਤਰ੍ਹਾਂ ਦੀਆਂ ਠੋਕਰਾਂ ਖਾਂਦਾ ਖਾਂਦਾ, ਜ਼ਾਰੋ ਜ਼ਾਰ ਰੋਂਦਾ ਰੋਂਦਾ ਉਥੇ ਅੱਗੇ ਨੂੰ ਚਲਾ ਜਾਂਦਾ ਹੈ। ਇਥੋਂ 2 ਦਿਨ ਦਾ ਸਫ਼ਰ ਕਰਕੇ ਭਗਤ ਜੀ ਕੀ ਦੇਖਦੇ ਹਨ ਕਿ ਨਦੀ ਪਾਣੀ ਵਿੱਚ ਭਰੀ ਚੱਲ ਰਹੀ ਹੈ ਤੇ ਪਾਣੀ ਦਾ ਵਹਾਅ ਬੜਾ ਤੇਜ਼ ਹੈ। ਕੱਖ ਫੂਸ ਪਾਣੀ ਉੱਪਰ ਇਸ ਤਰ੍ਹਾਂ ਤਰਦੇ ਜਾਂਦੇ ਹਨ ਜਿਸ ਤਰ੍ਹਾਂ ਵਾਹ ਵਰੋਲੇ ਅੱਗੇ ਕੱਖ ਰੁੜੇ ਜਾਂਦੇ ਹੋਣ। ਉਹ ਗਾਮਨੀ ਨਦੀ ਡੂੰਘੀ ਵੀ ਬਹੁਤ ਹੈ ਤੇ ਰਿਖੀ ਭਾਰਦਵਾਜ ਜੀ ਨੇ ਉਸ ਨਦੀ ਨੂੰ ਪਾਰ ਵੀ ਜ਼ਰੂਰ ਕਰਨਾ ਹੈ। ਕੁਦਰਤ ਵੱਲੋਂ ਰਿਖੀ ਜੀ ਨੂੰ ਦੁੱਖ ਦੇਣ ਵਾਸਤੇ ਫੁੱਲ ਵੀ ਕੰਡੇ ਬਣ ਜਾਂਦੇ ਸਨ। ਨਦੀ ਦਾ ਤੇਜ਼ ਪਾਣੀ ਛੱਲਾਂ ਮਾਰ ਮਾਰ ਕੇ ਕਿਨਾਰਿਆਂ ਨੂੰ ਖੋਰਦਾ ਜਾਂਦਾ ਹੈ। ਪਾਣੀ ਨਾਲ ਖੁਰ ਖੁਰ ਕੇ ਘਾਟੀਆਂ ਪਾਣੀ ਵਿੱਚ ਡਿੱਗਦੀਆਂ ਹਨ। ਉਸ ਨਦੀ ਦੇ ਪਾਣੀ ਵਿੱਚੋਂ ਬੜੀ ਡਰਾਉਣੀ ਆਵਾਜ਼ ਆ ਰਹੀ ਹੈ। ਠੰਡੀ ਠੰਡੀ ਹਵਾ ਚੱਲ ਰਹੀ ਹੈ। ਵਰਖਾ ਵੀ ਬੜੇ ਜ਼ੋਰ ਨਾਲ ਵਰਸ ਰਹੀ ਹੈ। ਜਾਸਤੀ ਤੇਜ਼ ਹਵਾ ਦੇ ਧੱਕੇ ਵੱਜ ਵੱਜ ਕੇ ਬਿਰਛਾਂ ਦੇ ਟਾਹਣੇ ਤੜਾਕ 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 ਕਰਕੇ ਟੁੱਟ ਰਹੇ ਹਨ। ਪੰਛੀਆਂ ਦੇ ਆਲ੍ਹਣੇ ਉੱਡ ਰਹੇ ਹਨ। ਜਾਸਤੀ ਤੇਜ਼ ਹਵਾ ਬਿਰਛਾਂ ਨੂੰ ਧਰਤੀ ਉੱਪਰ ਲਟਾਈ ਜਾ ਰਹੀ ਹੈ। ਪੰਛੀਆਂ ਦੇ ਨਿੱਕੇ ਨਿੱਕੇ ਬੋਟ ਸਰਦੀ ਨਾਲ ਚੂਕ ਰਹੇ ਹਨ। ਕਾਲੀਆਂ ਕਾਲੀਆਂ ਘਟਾਂ ਵਿੱਚ ਬਿਜਲੀ ਬੜੇ ਜ਼ੋਰ ਦੇ ਨਾਲ ਕੜਕ ਰਹੀ ਹੈ। ਜਾਸਤੀ ਮੀਂਹ ਦੀ ਬੁਛਾੜ ਨਾਲ ਰਿਖੀ ਜੀ ਬੇਹੋਸ਼ ਹੋ ਕੇ ਜ਼ਮੀਨ ਉੱਪਰ ਗਿਰ ਜਾਂਦੇ ਹਨ। ਭਾਰਦਵਾਜ ਜੀ ਦਾ ਸਰੀਰ ਵੀ ਬਹੁਤ ਜ਼ਿਆਦਾ ਹੀ ਕਮਜ਼ੋਰ ਹੋ ਚੁੱਕਾ ਸੀ। ਸਿਰ ਪਰ ਦੁੱਖਾਂ ਦੀਆਂ ਅਨੇਕਾਂ ਪਹਾੜੀਆਂ ਪਹਾੜ ਢਏ ਹੋਏ ਸਨ, ਪਰ ਰਿਖੀ ਜੀ ਆਪਣੀ ਹਿੰਮਤ ਨਹੀਂ ਹਾਰਦੇ ਸਨ। ਹਠ ਦੇ ਬਹੁਤ ਜਾਸਤੀ ਪੱਕੇ ਸਨ। ਮੁਖ ਵਿੱਚੋਂ ਬੜੀ ਪਿਆਰ ਭਰੀ ਵਾਲਮੀਕ, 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 ਵਾਲਮੀਕ ਸਵਾਸ ਸਵਾਸ ਨਾਲ ਅੰਮ੍ਰਿਤ ਵਰਗੀ ਮਿੱਠੀ ਮਿੱਠੀ ਆਵਾਜ਼ ਹੋ ਰਹੀ ਹੈ। ਅੱਖਾਂ ਵਿੱਚ ਵਿਰਾਗ ਵਿੱਚ ਆ ਕੇ ਛਮ ਛਮ ਕਰਕੇ ਪਾਣੀ ਜਾ ਰਿਹਾ ਹੈ। ਦੁੱਖਾਂ ਸਿਲਾਂ ਦਾ ਭੰਨਿਆ ਹੋਇਆ ਸਰੀਰ ਥਰ ਥਰ ਕਰਕੇ ਕੰਬ ਰਿਹਾ ਹੈ। ਉਸਦੇ ਮੁਖਾਰ ਵਿੱਚੋਂ ਬੜੀ ਪਿਆਰ ਭਰੀ ਵਾਲਮੀਕ ਵਾਲਮੀਕ ਹੋ ਰਹੀ ਆਵਾਜ਼ ਸੁਣ ਕੇ ਇੱਕ ਪਾਸੇ ਵੱਲੋਂ ਸ਼ੇਰਾਂ ਦਾ ਬਹੁਤ ਵੱਡਾ ਟੋਲਾ ਮਾਰੋ ਮਾਰ ਕਰਦਾ ਰਿਖੀ ਭਾਰਦਵਾਜ ਜੀ ਵੱਲ ਨੂੰ ਚੱਲਿਆ ਆ ਰਿਹਾ ਹੈ। ਉਸ ਵਕਤ ਰਿਖੀ ਜੀ ਕੁਝ ਹੋਸ਼ ਵਿੱਚ ਸਨ, ਉੱਠ ਕੇ ਬੈਠਾ ਹੋਇਆ ਸੀ ਤੇ ਭਾਰਦਵਾਜ ਇੱਕੇ ਤਾਰ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦਾ ਜਾਪ ਕਰੀ ਜਾਂਦਾ ਹੈ। ਅੱਖਾਂ ਉਸ ਪ੍ਰੀਤਮ ਜੀ ਦੇ ਪਵਿੱਤਰ ਚਰਨ ਕਮਲਾਂ ਨਾਲ ਜੁੜੀਆਂ ਹੋਈਆਂ ਸਨ। ਦੁਨੀਆ ਦੇ ਅਨੇਕਾਂ ਸੁੱਖ ਦੀ ਮਨ ਵਿੱਚ ਕੋਈ ਯਾਦ ਨਹੀਂ, ਇੱਕੇ ਅਕਾਲ ਪੁਰਖ ਦੀ ਯਾਦ ਹੀ ਆਪਣੇ ਮਨ ਵਿੱਚ ਰੱਖੀ ਹੈ।